ਦੇਖੋ, 2024 ਦੇ ਵਿੱਚ ਦਾਸ ਨੂੰ ਪਰਮੇਸ਼ਵਰ ਨੇ ਇਹ ਹੁਕਮ ਲਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀਆਂ ਬਹੁਤ ਵੱਡੀਆਂ ਵੱਡੀਆਂ ਚੌਂਕੀਆਂ ਔਰ ਵੱਡੇ ਵੱਡੇ ਯੱਗ ਇਸ ਧਰਤੀ ਤੇ ਕਰਾਏ ਜਾਏਗੇ। 2024 ਦੇ ਵਿੱਚ ਅਸੀਂ 272 ਘੰਟਿਆਂ ਦਾ ਇੱਕ ਅਖੰਡ ਮਹਾਯੱਗ ਕਰਾਇਆ। ਫਿਰ 2025 ਦੇ ਵਿੱਚ ਹੁਣ ਅਸੀਂ 101 ਘੰਟਿਆਂ ਦਾ ਅਖੰਡ ਮਹਾਯੱਗ ਕਰਾਇਆ, ਜਿਹਦੇ ਵਿੱਚ ਪੂਰੇ ਦੇਸ਼ ਦੁਨੀਆ ਤੋਂ ਸਾਧੂ ਮਹੰਤ, ਹਰ ਤਰ੍ਹਾਂ ਦੇ ਵਿਵਸਾਏ ਦੇ ਲੋਕ ਪਹੁੰਚਦੇ ਨੇ। ਬ੍ਰਹਮਾ ਜੀ ਦੀ ਕਿਰਪਾ ਦੇ ਨਾਲ ਇਹ ਜਿਹੜੀ ਚੌਂਕੀ ਦਾ ਦਰਬਾਰ ਸਜਿਆ, ਮੈਂ ਕਹਿੰਦਾ ਇਹ ਬਹੁਤ ਹੀ ਸੁਭਾਗਿਆਸ਼ਾਲੀ ਪਰਿਵਾਰ ਆ ਜਿਨ੍ਹਾਂ ਦੇ ਘਰ ਦੇ ਵਿੱਚ ਇੰਨੀ ਸੁੰਦਰ ਬ੍ਰਹਮਾ ਜੀ ਤੇ ਪੰਚ ਦੇਵਾਂ ਦੀ, ਸਨਾਤਨ ਦੇਵੀ ਦੇਵਤਿਆਂ ਦੀ ਇਹ ਚੌਂਕੀ ਜਿਹੜੀ ਆ ਹੋ ਰਹੀ ਹੈ। ਔਰ ਮੈਂ ਇਹੀ ਆਸ਼ਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀ ਬਹੁਤ ਵੱਧ ਚੜ੍ਹ ਕੇ ਪਰਮੇਸ਼ਵਰ ਦੀਆਂ ਚੌਂਕੀਆਂ ਇਸੇ ਤਰ੍ਹਾਂ ਸਨਾਤਨ ਧਰਮ ਦੀਆਂ ਜਿਹੜੇ ਦਰਬਾਰ ਆ ਸਜਦੇ ਰਹਿਣਗੇ ਔਰ ਦਾਸ ਨੂੰ ਮੌਕਾ ਮਿਲੇਗਾ ਤੇ ਅੱਗੇ ਅੱਗੇ ਹੋਰ ਪਰਮੇਸ਼ਵਰ ਦੀ ਜਿਹੜਾ ਇਹ ਮੈਨੂੰ ਡਿਊਟੀ ਮਿਲੀ ਹੈ ਬ੍ਰਹਮਾ ਜੀ ਦੇ ਚਰਨਾਂ ਦੀ, ਉਹ ਮੈਂ ਹੋਰ ਵੱਧ ਚੜ੍ਹ ਕੇ ਜਿਹੜਾ ਆ ਕਿ ਇਹਨੂੰ ਨਿਭਾਵਾਂਗਾ।
ਅੱਜ ਰਾਏਕੋਟ ਵਿਖੇ ਵਿੱਕੀ ਡਾਲਰ ਜੀ ਦੇ ਨਾਂ ਤੋਂ ਮਸ਼ਹੂਰ ਵਿਸ਼ਾਲ ਸ਼ਰਮਾ ਜੀ ਵੱਲੋਂ ਬ੍ਰਹਮਾ ਜੀ ਦੀ ਚੌਂਕੀ ਰਖਵਾਈ ਗਈ, ਜਿਸ ਦੇ ਵਿੱਚ ਮਾਸਟਰ ਆਸ਼ੀਸ਼ ਜੀ ਵੱਲੋਂ ਪਹੁੰਚ ਕੇ ਭਗਤਾਂ ਨੂੰ ਆਸ਼ੀਰਵਾਦ ਦਿੱਤਾ ਗਿਆ, ਤਾਂ ਉੱਥੇ ਇਸ ਮੌਕੇ ਉਹਨਾਂ ਵੱਲੋਂ ਦੀਕਸ਼ਾ ਵੀ ਦਿੱਤੀ ਗਈ।
ਨਮੋ ਬ੍ਰਹਮਾਏ। ਪਹਿਲਾਂ ਤਾਂ ਸਾਰੀ ਆਈ ਹੋਈ ਸੰਗਤ ਦਾ ਤੇ ਜਿੰਨੇ ਵੀ ਮੀਡੀਆ ਦੇ ਮੇਰੇ ਵੀਰ ਆਏ ਆ, ਮੈਂ ਉਹਨਾਂ ਦਾ ਬੜਾ ਹੀ welcome ਕਰਦਾ ਅੱਜ ਬ੍ਰਹਮਾ ਜੀ ਦੇ ਦਰਬਾਰ ਤੇ। ਅੱਜ ਬ੍ਰਹਮਾ ਜੀ ਦਾ ਦਰਬਾਰ ਬਹੁਤ ਹੀ ਸੁੰਦਰ ਦਰਬਾਰ ਸਜਿਆ ਰਾਏਕੋਟ ਦੇ ਵਿੱਚ, ਪੰਜਾਬ ਲੁਧਿਆਣਾ ਦੇ ਨਾਲ ਰਾਏਕੋਟ, ਜਿੱਥੇ ਬ੍ਰਹਮਾ ਜੀ ਦੀ ਬਹੁਤ ਵੱਡੀ ਤੇ ਬਹੁਤ ਹੀ ਸ਼ਾਨਦਾਰ ਚੌਂਕੀ ਮਹਾਰਾਜ ਨੇ ਕਰਾਈ। ਔਰ ਵਿੱਕੀ ਡਾਲਰ ਜੀ ਦੇ ਨਾਮ ਤੋਂ ਮਸ਼ਹੂਰ ਵਿਸ਼ਾਲ ਸ਼ਰਮਾ ਜੀ, ਬ੍ਰਾਹਮਣ ਪਰਿਵਾਰ ਔਰ ਬਹੁਤ ਉੱਚ ਵਿਚਾਰਾਂ ਵਾਲਾ ਪਰਿਵਾਰ, ਤੇ ਜਿਹੜੇ ਕਿ ਹਮੇਸ਼ਾ ਹੀ ਬ੍ਰਾਹਮਣ ਸਮਾਜ ਦੁਨੀਆ ਦਾ ਉੱਧਾਰ ਕਰਦਾ ਆਇਆ, ਅੱਜ ਪੂਰੇ ਇਲਾਕੇ ਦੇ ਉਧਾਰ ਵਾਸਤੇ ਦੇਵੀ ਦੇਵਤਿਆਂ ਨੂੰ, ਸਨਾਤਨ ਪੰਚਦੇਵ ਜਿਹੜੇ ਸਾਡੇ ਹੈਗੇ ਆ, ਉਹਨਾਂ ਦੀ ਕਿਰਪਾ ਦੇ ਨਾਲ ਤੇ ਬ੍ਰਹਮਾ ਜੀ ਦੀ ਕਿਰਪਾ ਦੇ ਨਾਲ ਇਹ ਜਿਹੜੀ ਚੌਂਕੀ ਦਾ ਦਰਬਾਰ ਸਜਿਆ। ਮੈਂ ਕਹਿੰਦਾ ਇਹ ਬਹੁਤ ਹੀ ਸੁਭਾਗਿਆਸ਼ਾਲੀ ਪਰਿਵਾਰ ਆ ਜਿਨ੍ਹਾਂ ਦੇ ਘਰ ਦੇ ਵਿੱਚ ਇੰਨੀ ਸੁੰਦਰ ਬ੍ਰਹਮਾ ਜੀ ਤੇ ਪੰਚ ਦੇਵਾਂ ਦੀ, ਸਨਾਤਨ ਦੇਵੀ ਦੇਵਤਿਆਂ ਦੀ ਇਹ ਚੌਂਕੀ ਜਿਹੜੀ ਆ ਹੋ ਰਹੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਨਾਤਨ ਦੇ ਵਿੱਚ ਜਿੰਨਾ ਵੀ ਥੋੜ੍ਹਾ ਜਿਹਾ ਸਨਾਤਨ ਦੇ ਵਿੱਚ ਜਿੰਨਾ ਵੀ ਅਸੀਂ ਪਰਮੇਸ਼ਵਰ ਦਾ ਪ੍ਰਚਾਰ ਕਰੀਏ ਥੋੜ੍ਹਾ, ਕਿਉਂਕਿ ਅੱਜ ਸਮਾਂ ਆ ਸਨਾਤਨ ਧਰਮ ਦੇ ਵਿੱਚ ਲੋਕਾਂ ਨੂੰ ਜੋੜਨ ਦਾ। ਔਰ ਜਿਹੜੇ ਕਿ ਸਾਡੇ ਜਿੱਦਾਂ ਪੰਜਾਬ ਦੇ ਵਿੱਚ ਜਿਹੜੇ ਯੰਗਸਟਰ ਨੇ ਉਹ ਜਿੱਦਾਂ ਨਸ਼ਿਆਂ ਵੱਲ ਜਾ ਰਹੇ ਆ, ਜੇ ਅਸੀਂ ਉਹਨਾਂ ਨੂੰ ਪਰਮਾਤਮਾ ਦੇ ਨਾਲ, ਪਰਮੇਸ਼ਵਰ ਦੇ ਨਾਲ ਜੋੜਾਂਗੇ ਤੇ ਸਾਡਾ ਪੰਜਾਬ ਬਹੁਤ ਖੁਸ਼ਹਾਲ ਹੋਵੇਗਾ। ਔਰ ਮੈਂ ਇਹੀ ਆਸ਼ਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀ ਬਹੁਤ ਵੱਧ ਚੜ੍ਹ ਕੇ ਪਰਮੇਸ਼ਵਰ ਦੀਆਂ ਚੌਂਕੀਆਂ ਇਸੇ ਤਰ੍ਹਾਂ ਸਨਾਤਨ ਧਰਮ ਦੀਆਂ ਜਿਹੜੇ ਦਰਬਾਰ ਆ ਸਜਦੇ ਰਹਿਣਗੇ ਔਰ ਦਾਸ ਨੂੰ ਮੌਕਾ ਮਿਲੇਗਾ ਤੇ ਅੱਗੇ ਅੱਗੇ ਹੋਰ ਪਰਮੇਸ਼ਵਰ ਦੀ ਜਿਹੜਾ ਇਹ ਮੈਨੂੰ ਡਿਊਟੀ ਮਿਲੀ ਆ ਬ੍ਰਹਮਾ ਜੀ ਦੇ ਚਰਨਾਂ ਦੀ, ਉਹ ਮੈਂ ਹੋਰ ਵੱਧ ਚੜ੍ਹ ਕੇ ਜਿਹੜਾ ਆ ਕਿ ਇਹਨੂੰ ਨਿਭਾਵਾਂਗਾ। ਔਰ ਐਸੇ ਪਰਿਵਾਰ ਦੇਖੋ ਜੋ ਅੱਜ ਬਹੁਤ ਸਮੇਂ ਤੋਂ ਜਿਹੜੀ ਭਗਤੀ ਵਿਲੁਪਤ ਹੋ ਗਈ ਸੀ ਕਲਯੁਗ ਦੇ ਵਿੱਚ, ਔਰ ਅੱਜ ਬ੍ਰਾਹਮਣ ਸਮਾਜ ਦੇ ਇਸ ਪਰਿਵਾਰ ਨੇ ਬੀੜਾ ਚੱਕਿਆ ਕਿ ਬ੍ਰਹਮਾ ਜੀ ਦੇ ਪ੍ਰਚਾਰ ਲਈ, ਸਨਾਤਨ ਦੇਵਤਿਆਂ ਦੇ ਪ੍ਰਚਾਰ ਲਈ ਉਹ ਅੱਗੇ ਆਏ ਨੇ ਤੇ ਉਹਨਾਂ ਨੇ ਬਹੁਤ ਸੁੰਦਰ ਚੌਂਕੀ ਆਪਣੇ ਘਰ ਕਰਾਈ ਆ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਜੀ ਅੱਜ ਜੀ ਬਿਲਕੁਲ ਅੱਜ ਜੀ ਦੀਕਸ਼ਾ ਅੱਜ ਸਮਾਰੋਹ ਵੀ ਹੈ।
ਅੱਜ ਇਹਨਾਂ ਦੇ ਪਰਿਵਾਰ ਨੂੰ ਦੀਕਸ਼ਾ ਦਿੱਤੀ ਗਈ ਹੈ।
ਜਿਹੜੇ ਜਿਹੜੇ ਭਗਤਾਂ ਨੇ ਅੱਜ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ ਦੀਕਸ਼ਾ ਲੈਣੀ ਹੋਗੀ, ਉਹਨਾਂ ਨੂੰ ਗੁਰੂ ਦੀਕਸ਼ਾ ਵੀ ਦਿੱਤੀ ਜਾਏਗੀ। ਲੇਕਿਨ ਸਭ ਤੋਂ ਜਿਹੜੀ ਕੀਮਤੀ ਗੱਲ ਇਹ ਹੈ ਕਿ ਜਦੋਂ ਵੀ ਕਿਸੇ ਵੀ ਦੇਵੀ ਦੇਵਤੇ ਦੀ ਜਾਂ ਸਾਰੇ ਦੇਵਾਂ ਨੂੰ ਨਾਲ ਲੈ ਕੇ ਅਸੀਂ ਸਨਾਤਨ ਧਰਮ ਦਾ ਕੋਈ ਵੀ ਪ੍ਰਚਾਰ ਕਰਦੇ ਹਾਂ, ਉਹਦੇ ਵਿੱਚ ਸਿਰਫ ਉਸ ਘਰ ਦਾ ਹੀ ਬੈਨੀਫਿਟ ਨਹੀਂ ਹੁੰਦਾ, ਆਲੇ ਦੁਆਲੇ ਦੇ ਜਿੰਨੇ ਵੀ ਘਰ ਆ ਉਹ ਵੀ ਪਰਮੇਸ਼ਵਰ ਦੀ ਉਸ ਰੰਗ ਦੇ ਵਿੱਚ ਰੰਗੇ ਜਾਂਦੇ ਆ ਔਰ ਉੱਥੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਅੱਛਾ ਹੁੰਦਾ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਤੇ ਨਾ ਕਿਤੇ ਅਜੇ ਤੱਕ ਪੂਰੀ ਤਰ੍ਹਾਂ ਜਾਗਰੂਕ ਨਹੀਂ ਹੈ ਲੋਕਾਂ ਨੂੰ, ਤੁਹਾਡੇ ਵੱਲੋਂ ਕੀ ਤਰ੍ਹਾਂ ਮੈਸੇਜ?
ਦੇਖੋ 2024 ਦੇ ਵਿੱਚ ਦਾਸ ਨੂੰ ਪਰਮੇਸ਼ਵਰ ਨੇ ਇਹ ਹੁਕਮ ਲਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀਆਂ ਬਹੁਤ ਵੱਡੀਆਂ ਵੱਡੀਆਂ ਚੌਂਕੀਆਂ ਔਰ ਵੱਡੇ ਵੱਡੇ ਯੱਗ ਇਸ ਧਰਤੀ ਤੇ ਕਰਾਏ ਜਾਏਗੇ। 2024 ਦੇ ਵਿੱਚ ਅਸੀਂ 272 ਘੰਟਿਆਂ ਦਾ ਇੱਕ ਅਖੰਡ ਮਹਾਯੱਗ ਕਰਾਇਆ। ਫਿਰ 2025 ਦੇ ਵਿੱਚ ਹੁਣ ਅਸੀਂ 101 ਘੰਟਿਆਂ ਦਾ ਅਖੰਡ ਮਹਾਯੱਗ ਕਰਾਇਆ, ਜਿਹਦੇ ਵਿੱਚ ਪੂਰੇ ਦੇਸ਼ ਦੁਨੀਆ ਤੋਂ ਸਾਧੂ ਮਹੰਤ, ਹਰ ਤਰ੍ਹਾਂ ਦੇ ਵਿਵਸਾਏ ਦੇ ਲੋਕ ਪਹੁੰਚਦੇ ਨੇ। ਹੁਣ ਪਰਮੇਸ਼ਵਰ ਦਾ ਉਹ ਜਿਹੜੀ ਮੈਨੂੰ ਹੁਕਮ ਹੋਇਆ ਸੀ 2024 ਦੇ ਵਿੱਚ, ਉਹ ਹੁਣ ਪੂਰਨ ਹੁੰਦਾ ਕਿਤੇ ਨਾ ਕਿਤੇ ਦਿਖ ਰਿਹਾ ਕਿ ਇੰਨੇ ਵੱਡੇ ਲੈਵਲ ਤੇ ਚੌਂਕੀਆਂ ਜਿਹੜੀਆਂ ਪਰਮੇਸ਼ਵਰ ਦੀਆਂ ਘਰ ਘਰ ਦੇ ਵਿੱਚ ਹੋ ਰਹੀਆਂ। ਮੈਂ ਕਹਿੰਦਾ ਕਿ ਇਹ ਮੇਰਾ ਵੀ ਸੌਭਾਗਿਆ ਹੈ ਐਜ਼ ਏ ਭਗਤ, ਤੇ ਜਿਹੜੇ ਭਗਤ ਆਪਣੇ ਆਪਣੇ ਘਰਾਂ ਦੇ ਵਿੱਚ ਪਰਮੇਸ਼ਵਰ ਦੇ ਦਰਬਾਰ ਸਜਾ ਰਹੇ ਬ੍ਰਹਮਾ ਜੀ ਦੇ, ਉਹਨਾਂ ਦਾ ਵੀ ਬਹੁਤ ਵੱਡਾ ਸੌਭਾਗਿਆ ਹੈ।
ਜੀ, ਜੇ ਕਿਸੇ ਨੇ ਦੀਕਸ਼ਾ ਲੈਣੀ ਹੋਵੇ, ਤੁਹਾਡਾ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ?
ਦੇਖੀਏ ਕੀ ਹੈਗਾ, ਜੇ ਤੁਸੀਂ ਪਰਮੇਸ਼ਵਰ ਦੇ ਨਾਲ ਜੁੜਨਾ ਚਾਹੁੰਦੇ ਹੋ, ਸਾਡਾ ਮੈਸੇਜ ਹੀ ਇਹ ਆ ਕਿ ਹਰ ਹਰ ਬ੍ਰਹਮਾ ਘਰ ਘਰ ਬ੍ਰਹਮਾ। ਜੇ ਤੁਸੀਂ ਕਿਸੇ ਵਾਸਤੂ, ਅੱਜ ਕੱਲ੍ਹ ਵਾਸਤੂ ਦਾ ਬੜਾ ਪ੍ਰਭਾਵ ਹੈਗਾ, ਜੇ ਤੁਸੀਂ ਕਿਸੇ ਵਾਸਤੂ ਵਾਲੇ ਨੂੰ ਪੁੱਛੋ ਤੇ ਉਹ ਤੁਹਾਨੂੰ ਦੱਸੇਗਾ ਕਿ ਘਰ ਦਾ ਜਿਹੜਾ ਮਿਡਲ ਸਥਾਨ ਹੁੰਦਾ ਉਹ ਬ੍ਰਹਮ ਸਥਾਨ ਹੁੰਦਾ ਆ। ਉੱਥੋਂ ਹੀ ਸਾਰੀ ਐਨਰਜੀ ਜਿਹੜੀ ਆ ਉਹ ਰੋਟੇਟ ਹੁੰਦੀ ਆ। ਸੋ ਬ੍ਰਹਮਾ ਜੀ ਨੂੰ ਅਸੀਂ ਨਾ ਤਾਂ ਕਦੀ ਛੱਡਿਆ ਸੀ, ਨਾ ਤਾਂ ਕਦੀ ਛੱਡ ਸਕਦੇ ਆ। ਸਾਡੇ ਪਰਮੇਸ਼ਵਰ ਨੇ ਬ੍ਰਹਮਾ ਜੀ, ਬ੍ਰਹਮਾ ਵਿਸ਼ਨੂੰ ਮਹੇਸ਼। ਜਦੋਂ ਤੱਕ ਅਸੀਂ ਬ੍ਰਹਮਾ ਜੀ ਜਿਹੜੇ ਸ੍ਰਿਸ਼ਟੀ ਕਰਤਾ ਨੇ, ਜਦੋਂ ਤੱਕ ਉਹਨਾਂ ਨੂੰ ਲੈ ਕੇ ਨਹੀਂ ਚੱਲਾਂਗੇ, ਉਦੋਂ ਤੱਕ ਸਾਡਾ ਜਿਹੜਾ ਜੀਵਨ ਆ ਉਹ ਸਾਰਥਕ ਨਹੀਂ ਹੋ ਸਕਦਾ। ਪਰਮੇਸ਼ਵਰ ਨੇ ਕਿਰਪਾ ਕੀਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕ ਜਾਗਰੂਕ ਹੋਣਗੇ, ਹੋਰ ਨਾਲ ਪਰਮੇਸ਼ਵਰ ਦੇ ਜੁੜਨਗੇ ਤੇ ਕਿਰਪਾ ਜਿਹੜੀ ਆ ਉਹ ਲੋਕਾਂ ਦੇ ਉੱਤੇ ਹੋਰ ਜ਼ਿਆਦਾ ਹੋਏਗੀ।
ਮੇਰਾ ਨਾਮ ਮਹੰਤ ਰਾਜਪਾਲ ਦਾਸ ਜੀ। ਅੱਜ ਬਹੁਤ ਭਾਗਾ ਭਰਿਆ ਦਿਨ ਹੈ। ਸਾਡੇ ਵਿੱਕੀ ਜੀ ਡਾਲਰ, ਜੋ ਕਿ ਸਾਡੇ ਪ੍ਰੋਹਤ ਵੀ ਨੇ, ਇਹਨਾਂ ਦੀ ਕਿਰਪਾ ਦੇ ਨਾਲ ਅੱਜ ਆਸ਼ੀਸ਼ ਜੀ, ਜੋ ਕਿ ਰਾਏਕੋਟ ਦੇ ਵਿੱਚ ਬ੍ਰਹਮਾ ਜੀ ਦੀ ਪਹਿਲੀ ਚੌਂਕੀ ਹੋਣ ਜਾ ਰਹੀ ਹੈ ਜੀ, ਹੋ ਰਹੀ ਆ, ਬਹੁਤ ਨਿਹਾਲ ਕਰ ਰਹੇ ਨੇ ਰਾਏਕੋਟ ਨੂੰ। ਅਸੀਂ ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ, ਸਾਡੇ ਵਿੱਕੀ ਜੀ ਡਾਲਰ, ਜਿਨ੍ਹਾਂ ਨੇ ਕਿ ਸਾਰੇ ਰਾਏਕੋਟ ਨਿਵਾਸੀਆਂ ਨੂੰ, ਕਹਿੰਦੇ ਹੁੰਦੇ ਆ ਗੁਰੂ ਦੀ ਜੋਤ ਜਿੱਥੇ ਜਗ ਜਵੇ ਉਹ ਘਰ ਪਵਿੱਤਰ ਹੋ ਜਾਂਦਾ, ਪਰ ਉਹ ਘਰ ਹੀ ਨਹੀਂ, ਉਹ ਸਾਰਾ ਸਥਾਨ ਹੀ ਪਵਿੱਤਰ ਹੋ ਜਾਂਦਾ। ਇਹੋ ਜਿਹੇ ਗੁਰੂਆਂ ਦੇ ਇਹਨਾਂ ਨੇ ਚਰਨ ਪਵਾਤੇ। ਅਸੀਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਵਿੱਕੀ ਡਾਲਰ ਹੈ ਜੀ। ਹਾਂਜੀ, ਅੱਜ ਰਾਏਕੋਟ ਗ੍ਰੀਨ ਸਿਟੀ ਮਾਸਟਰ ਆਸ਼ੀਸ਼ ਵਰਮਾ ਜੀ ਦੀ ਬ੍ਰਹਮਾ ਜੀ ਦੀ ਚੌਂਕੀ ਦੇ ਹਾਜ਼ਰ ਹੋਏ ਨੇ। ਅਸੀਂ ਉਹਨਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।